ਅੱਜ ਮਾਸਟਰ ਵਰਿੰਦਰ ਸੋਨੀ ਨੂੰ ਲਗਾਇਆ ਗਿਆ ਮਾਰਕੀਟ ਕਮੇਟੀ ਦਫ਼ਤਰ ਭੀਖੀ ਦਾ ਚੇਅਰਮੈਨ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਅੱਜ ਤਾਜਪੋਸ਼ੀ ਸਮਾਗਮ ਸੀ ਭੀਖੀ ਦੇ ਵਿੱਚ, ਜਿੱਥੇ ਮਿਹਨਤ ਸਦਕਾ ਅੱਜ ਵਰਿੰਦਰ ਸੋਨੀ ਨੂੰ ਉਹ ਮੁਕਾਮ ਤੇ ਪਹੁੰਚਣ ਦਾ ਮੌਕਾ ਮਿਲਿਆ, ਜਿਸ ਮੁਕਾਮ ਦੇ ਲਈ ਉਸਨੇ ਆਮ ਆਦਮੀ ਪਾਰਟੀ ਦੇ ਵਿੱਚ ਮਿਹਨਤ ਕੀਤੀ। ਅੰਗਹੀਨ ਹੋਣ ਦੇ ਬਾਵਜੂਦ ਪਹਿਲੇ ਦਿਨ ਤੋਂ ਹੀ ਘਰ ਘਰ ਜਾ ਕੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ, ਜਿਸ ਦੇ ਸਦਕਾ ਡਾਕਟਰ ਵਿਜੇ ਸਿੰਗਲਾ ਮੌਜੂਦਾ ਮਾਨਸਾ M.L.A. ਦੀ ਮਿਹਨਤ ਸਦਕਾ ਤੇ ਸਹਿਯੋਗ ਸਦਕਾ ਅੱਜ ਮਾਸਟਰ ਵਰਿੰਦਰ ਸੋਨੀ ਮਾਰਕੀਟ ਕਮੇਟੀ ਭੀਖੀ ਦੇ ਚੇਅਰਮੈਨ ਬਣੇ ਅਤੇ ਉਹਨਾਂ ਦੀ ਖੁਸ਼ੀ ਦੇ ਵਿੱਚ, ਜੁਆਇਨ ਕਰਨ ਦੀ ਖੁਸ਼ੀ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ, ਜਿੱਥੇ ਮਾਸਟਰ ਵਰਿੰਦਰ ਸੋਨੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਰਾ ਪਰਿਵਾਰ ਹੈ ਤੇ ਨਾਲ ਹੀ ਮੇਰੇ ਪਰਿਵਾਰ ਭੀਖੀ ਦੇ ਲੋਕ ਨੇ। ਹਾਲਾਂਕਿ ਮੈਂ ਹਰਿਆਣੇ ਦਾ ਰਹਿਣ ਵਾਲਾ, ਪਰ ਮੈਂ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਕੰਮ ਕੀਤਾ ਤੇ ਅੱਜ ਮੇਰੇ ਕੀਤੇ ਹੋਏ ਕੰਮ ਦੇ ਚੱਲਦਿਆਂ, ਮਿਹਨਤ ਦੇ ਚੱਲਦਿਆਂ ਮੈਨੂੰ ਸਰਕਾਰ ਨੇ ਇਹ ਅਹੁਦਾ ਦਿੱਤਾ ਹੈ। ਉੱਥੇ ਹੀ ਉਹਨਾਂ ਡਾਕਟਰ ਵਿਜੇ ਸਿੰਗਲਾ M.L.A. ਦਾ ਵੀ ਧੰਨਵਾਦ ਕੀਤਾ ਤੇ ਬੈਠੇ ਸਾਰੇ ਸਹਿਯੋਗੀਆਂ ਦਾ ਧੰਨਵਾਦ ਕੀਤਾ, ਜਿੱਥੇ ਪੰਚ, MC, ਨਗਰ ਪੰਚਾਇਤ ਦੇ MC ਵੀ ਪਹੁੰਚੇ ਤੇ ਵੱਡਾ ਇਕੱਠ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚਿਆ। ਉਹਨਾਂ ਨੇ ਜਿੱਥੇ ਸਾਰਿਆਂ ਦਾ ਧੰਨਵਾਦ ਕੀਤਾ, ਉੱਥੇ ਇਹ ਵੀ ਗੱਲ ਕਹੀ ਕਿ ਜੋ ਜ਼ਿੰਮੇਵਾਰੀ ਸਰਕਾਰ ਨੇ ਉਹਨਾਂ ਨੂੰ ਦਿੱਤੀ ਹੈ, ਉਸ ਨੂੰ ਉਹ ਤਨਦੇਹੀ ਨਾਲ ਨਿਭਾਉਣਗੇ। ਉੱਥੇ ਹੀ ਡਾਕਟਰ ਵਿਜੇ ਸਿੰਗਲਾ M.L.A. ਨੇ ਵੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਸਾਡੀ ਪਾਰਟੀ ਦਾ ਜੁਝਾਰੂ ਮੈਂਬਰ ਹੈ, ਜੋ ਪਹਿਲੇ ਦਿਨ ਤੋਂ ਹੀ ਮਿਹਨਤ ਕਰ ਰਿਹਾ ਹੈ। ਅੱਜ ਇਸ ਦੀ ਮਿਹਨਤ ਨੂੰ ਬੂਰ ਪਿਆ ਹੈ, ਜਿਸ ਕਰਕੇ ਇਸ ਨੂੰ ਮਾਰਕੀਟ ਕਮੇਟੀ ਭੀਖੀ ਦਾ ਚੇਅਰਮੈਨ ਲਗਾਇਆ ਗਿਆ। ਉੱਥੇ ਹੀ ਉਹਨਾਂ ਕਿਹਾ ਕਿ ਇਹ ਆਮ ਆਦਮੀ ਪਾਰਟੀ ਹੈ ਤੇ ਅੱਜ ਇਹ ਸਾਬਤ ਵੀ ਹੋ ਗਿਆ, ਕਿਉਂਕਿ ਮਾਸਟਰ ਵਰਿੰਦਰ ਸੋਨੀ ਬਿਲਕੁਲ ਆਮ ਘਰ ਦਾ ਬੱਚਾ ਹੈ, ਜਿਸ ਨੂੰ ਅੱਜ ਏਡੀ ਵੱਡੀ ਜ਼ਿੰਮੇਵਾਰੀ ਸਰਕਾਰ ਨੇ ਦਿੱਤੀ ਹੈ। ਉੱਥੇ ਹੀ ਮਾਰਕੀਟ ਕਮੇਟੀ ਦੇ ਚੇਅਰਮੈਨ ਮਾਸਟਰ ਵਰਿੰਦਰ ਸੋਨੀ ਨੇ ਵੀ ਪਾਰਟੀ ਦਾ ਧੰਨਵਾਦ ਵੀ ਕੀਤਾ ਤੇ ਅਰਵਿੰਦ ਕੇਜਰੀਵਾਲ ਨੂੰ ਵੀ ਜਿਹੜਾ ਧੰਨਵਾਦ ਕੀਤਾ ਤੇ ਉੱਥੇ ਹੀ ਕਿਹਾ ਕਿ ਸਾਰੇ ਪਾਰਟੀ ਮੈਂਬਰਾਂ ਦੇ ਸਹਿਯੋਗ ਨਾਲ ਅੱਜ ਉਹ ਇਸ ਮੁਕਾਮ ਤੇ ਪਹੁੰਚਿਆ ਤੇ ਉੱਥੇ ਹੀ ਉਹ ਦੱਸਣਾ ਚਾਹੁੰਦਾ ਹੈ ਕਿ ਉਹ ਅੰਗਹੀਨ ਹੈ ਤੇ ਸਰਕਾਰ ਆਮ ਆਦਮੀ ਪਾਰਟੀ ਦੇ ਤੇ ਆਮ ਲੋਕਾਂ ਦੀ ਹੈ, ਜਿਸ ਨੇ ਮਿਹਨਤ ਦਾ ਮੁੱਲ ਪਾਇਆ ਤੇ ਅੱਜ ਉਹ ਮਾਰਕੀਟ ਕਮੇਟੀ ਭੀਖੀ ਦੇ ਚੇਅਰਮੈਨ ਲੱਗੇ ਨੇ ਤੇ ਜਿਹੜੀ ਡਿਊਟੀ ਉਹਨਾਂ ਨੂੰ ਨਿਭਾਈ ਦਿੱਤੀ ਗਈ ਆ, ਉਹ ਤਨਦੇਹੀ ਨਾਲ ਨਿਭਾਉਣਗੇ ਤੇ ਪੂਰੀ ਪਾਰਦਰਸ਼ੀ ਨਾਲ ਸਾਰਾ ਕੰਮ ਕਰਨਗੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪੂਰਾ ਮਾਹੌਲ ਰੰਗ ਬੰਨਿਆ ਹੋਇਆ ਹੈ, ਖੁਸ਼ੀ ਦਾ ਮਾਹੌਲ ਸੀ। ਕੀ ਕਿਹਾ ਡਾਕਟਰ ਵਿਜੇ ਸਿੰਗਲਾ ਤੇ master Varinder Soni chairman market committee Bhikhi ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਚਲਦੀ ਚਲਦੀ ਵੀਡੀਓ ਦੋਸਤੋ ਸ਼ੇਅਰ ਕਰਨੀ ਹੈ ਕਿ ਆਮ ਆਦਮੀ ਪਾਰਟੀ ਨੇ ਉਹ ਕਰ ਦਿਖਾਇਆ, ਆਮ ਲੋਕਾਂ ਨੂੰ ਅਹੁਦੇ ਦਿੱਤੇ ਗਏ ਨੇ, ਉਹਨਾਂ ਲੋਕਾਂ ਨੂੰ ਹੀ ਪਦਵੀ ਤੇ ਬਿਠਾਇਆ ਗਿਆ ਜਿਹੜੇ ਆਮ ਘਰਾਂ ਦੇ ਬੱਚੇ ਨੇ। ਜਿਵੇਂ ਭਗਵੰਤ ਮਾਨ ਆਮ ਘਰ ਚੋਂ ਉੱਠ ਕੇ ਮੁੱਖ ਮੰਤਰੀ ਬਣਿਆ, ਉਸੇ ਤਰ੍ਹਾਂ ਇਹ ਵੀ ਲੋਕ ਵੀ ਆਮ ਘਰਾਂ ਚੋਂ ਉੱਠੇ ਹੋਏ ਨੇ। ਕੀ ਕਿਹਾ, ਸੁਣ ਕੇ ਕਰੋ ਸ਼ੇਅਰ।
ਮੈਂ ਪੰਜਾਬ ਸਰਕਾਰ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਪੁਰਾਣੇ ਸਾਥੀ ਔਰ ਫਾਊਂਡਰ ਮੈਂਬਰ, ਗਰਾਸ ਰੂਟ ਲੈਵਲ ਤੇ ਪਾਰਟੀ ਲਈ ਦਿਨ ਰਾਤ ਇੱਕ ਕਰਨ ਵਾਲੇ ਔਰ ਜਿਹੜੇ ਆਪਣੇ ਮਿਹਨਤ ਮੁਸ਼ੱਕਤ ਦੇ ਨਾਲ ਆਪਣੀ ਰੋਜੀ ਰੋਟੀ ਬੜੀ ਇਮਾਨਦਾਰੀ ਨਾਲ ਲੰਬੇ ਸਮੇਂ ਤੋਂ ਕਮਾਉਂਦੇ ਸੀ। ਰਾਦਰ ਪਾਰਟੀ ਲਈ ਕੰਮ ਕਰਦੇ ਕਰਦੇ ਉਹਨਾਂ ਦਾ ਆਪਣਾ ਪ੍ਰੋਫੈਸ਼ਨ ਵੀ ਛੁੱਟ ਗਿਆ ਔਰ ਇੱਕ ਕਿਰਾਏ ਦੇ ਕਮਰੇ 'ਚ ਉਹ ਰਹਿੰਦੇ ਆ, ਪਰ ਫਿਰ ਵੀ ਦਿਨ ਰਾਤ ਪਾਰਟੀ ਲਈ ਕੰਮ ਕਰਦੇ ਆ। ਭਾਵੇਂ ਉਹ 2014 ਦੀਆਂ ਇਲੈਕਸ਼ਨਸ ਹੋਣ, ਭਾਵੇਂ 2019 ਦੀਆਂ ਹੋਣ, ਭਾਵੇਂ 2022 ਦੀਆਂ ਹੋਣ, ਭਾਵੇਂ 2024 ਦੀਆਂ ਹੋਣ, ਭਾਵੇਂ 2024 ਦੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ, ਜੋ ਵੀ ਵੋਟਾਂ ਹੋਈਆਂ, ਜੋ ਵੀ ਪਾਰਟੀ ਦੀ ਐਕਟੀਵਿਟੀ ਹੋਈ ਔਰ ਇੱਕ ਲਿਮਟਿਡ ਸਾਧਨਾਂ ਦੇ ਬਾਵਜੂਦ ਉਹਨਾਂ ਨੇ ਪਾਰਟੀ ਲਈ, ਵਰਿੰਦਰ ਸੋਨੀ ਜੀ ਨੇ ਬੜੀ ਮਿਹਨਤ ਕੀਤੀ। ਔਰ ਅੱਜ ਪਾਰਟੀ ਨੇ, ਜਦੋਂ ਅਸੀਂ ਪਾਰਟੀ ਨੇ ਸਾਡੇ ਤੋਂ ਪੁੱਛਿਆ ਤਾਂ ਉਹ ਰਿਕਮੈਂਡ ਕੀਤਾ ਕਿ ਸਭ ਤੋਂ ਪੁਰਾਣਾ ਸਾਥੀ ਵਲੰਟੀਅਰ ਜੋ ਪਾਰਟੀ ਲਈ ਦਿਨ ਰਾਤ ਮਿਹਨਤ ਕਰ ਰਿਹਾ ਵਰਿੰਦਰ ਸੋਨੀ, ਅੱਜ ਉਹਨਾਂ ਨੂੰ ਮਾਰਕੀਟ ਕਮੇਟੀ ਦਾ ਭੀਖੀ ਦਾ ਚੇਅਰਮੈਨ ਲਗਾਇਆ ਹੈ ਔਰ ਅੱਜ ਉਹਨਾਂ ਨੇ ਆਪਣਾ ਇਹ ਅਹੁਦਾ ਸੰਭਾਲਿਆ। ਮੈਂ ਜਿੱਥੇ ਉਹਨਾਂ ਨੂੰ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਉੱਥੇ ਆਸ ਰੱਖਦਾ ਕਿ ਉਹਨਾਂ ਦੀ ਜ਼ਿੰਮੇਵਾਰੀ ਹੁਣ ਹੋਰ ਵੱਧ ਗਈ ਆ ਔਰ ਮੈਨੂੰ ਇਹ ਲੱਗਦਾ ਕਿ ਉਹ ਇਸੇ ਮਿਹਨਤ ਨਾਲ, ਇਸੇ ਮੁਸ਼ੱਕਤ ਨਾਲ ਔਰ ਉਸੇ ਡੈਡੀਕੇਸ਼ਨ ਨਾਲ ਪਾਰਟੀ ਲਈ ਔਰ ਆਪਣੇ ਭੀਖੀ ਇਲਾਕੇ ਲਈ ਕੰਮ ਕਰਨਗੇ, ਤਾਂ ਜੋ ਆਉਣ ਵਾਲੇ ਸਮੇਂ 'ਚ ਆਪਾਂ ਜੋ ਸੁਪਨਾ ਪੰਜਾਬ ਵਾਸੀਆਂ ਨੇ ਦੇਖਿਆ ਰੰਗਲਾ ਪੰਜਾਬ ਬਣਾਉਣ ਦਾ, ਉਹ ਲੀਹਾਂ 'ਤੇ ਚੱਲਦੇ ਹੋਏ ਪੰਜਾਬ ਨੂੰ ਅੱਗੇ ਲੈ ਕੇ ਆਈਏ ਔਰ ਆਮ ਆਦਮੀ ਪਾਰਟੀ ਦੀ ਸਹੀ ਸੋਚ 'ਤੇ ਪਹਿਰਾ ਦੇਈਏ।
ਸਭ ਤੋਂ ਪਹਿਲਾਂ ਤਾਂ ਜੀ ਉਸ ਪਰਮਪਿਤਾ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਆਮ ਆਦਮੀ ਪਾਰਟੀ ਦੇ ਸਾਡੇ ਮਾਨਯੋਗ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਤੇ ਸਾਡੇ ਹਲਕੇ ਦੇ M.L.A. ਡਾਕਟਰ ਵਿਜੇ ਸਿੰਗਲਾ ਜੀ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਪਾਰਟੀ ਦੀ ਵਫਾਦਾਰੀ ਨਾਲ ਦੇਖਦੇ ਹੋਏ ਅੱਜ ਮੈਨੂੰ ਇਸ ਸੀਟ ਲਈ ਜਿਹੜਾ ਨਾਮਜ਼ਦ ਕੀਤਾ ਹੈ। ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਹੈ ਤੇ ਤੁਹਾਡਾ ਵੀ ਸਮੁੱਚੀ ਜਿਹੜੀ ਪ੍ਰੈਸ, ਸਾਡੇ ਰਾਣਾ ਜੀ ਤੁਸੀਂ ਪਹੁੰਚੇ ਹੋ, ਸਮੁੱਚੀ ਪ੍ਰੈਸ ਉਹਦਾ ਵੀ ਬਹੁਤ ਜੀ ਆਇਆਂ ਨੂੰ ਸਵਾਗਤ ਕਰਦਾ ਵਾਂ। ਬਿਲਕੁਲ ਜੀ, ਦੇਖੋ ਅਕਸਰ ਵਰਕਰ ਨੂੰ ਕਦੋਂ ਖੁਸ਼ੀ ਹੁੰਦੀ ਆ? ਜਦੋਂ ਉਹਦੀ ਪਾਰਟੀ ਬਾਂਹ ਫੜ ਲੈਂਦੀ ਆ। 2013-12 ਤੋਂ ਮੈਂ ਅੰਨਾ ਮੂਵਮੈਂਟ ਤੋਂ ਲੈ ਕੇ ਹੁਣ ਤੱਕ ਮੈਂ ਪਾਰਟੀ ਦੀ ਸੇਵਾ ਨਿਰਸਵਾਰਥ ਕੀਤੀ ਹੈ। ਸੋ ਉਹਦਾ ਅੱਜ ਜਿਹੜਾ ਫਲ ਹੈ ਉਹ ਇਸ ਰੂਪ 'ਚ ਮਿਲਿਆ। ਆਮ ਆਦਮੀ ਪਾਰਟੀ ਜਿਹੜੀ ਚੀਜ਼ ਨਾਲ ਜਾਣੀ ਜਾਂਦੀ ਹੈ ਕਿ ਆਮ ਘਰਾਂ ਦੇ, ਮੈਂ ਇੱਕ ਪ੍ਰਾਈਵੇਟ ਟੀਚਰ ਹੀ ਸੀਗਾ, ਮੈਂ ਪੈਂਚਰਾਂ ਦੀ ਗੱਲ ਲਾ ਲਓ ਜਾਂ ਰਿਕਸ਼ਾ ਦੀ ਗੱਲ ਲਾ ਲਓ, ਤਾਂ ਉਹਨਾਂ ਵਿੱਚ ਮੈਂ ਉਦਾਹਰਨ ਆ। ਤੇ ਸਭ ਤੋਂ ਵੱਡੀ ਉਦਾਹਰਨ ਆ ਕਿ ਮੈਂ ਇੱਕ ਦਿਵਿਆਂਗ, 75% ਦਿਵਿਆਂਗ ਪਰਸਨ ਆ ਮੈਂ, ਤੇ ਪਹਿਲੀ ਪਾਰਟੀ ਆਮ ਆਦਮੀ ਪਾਰਟੀ ਆ ਜਿਹਨੇ ਇੱਕ ਦਿਵਿਆਂਗ ਵਿਅਕਤੀ ਨੂੰ ਮਾਰਕੀਟ ਕਮੇਟੀ ਭੀਖੀ ਦਾ ਚੇਅਰਮੈਨ ਬਿਨਾਂ ਸਿਫਾਰਸ਼ ਤੋਂ ਲਾਇਆ ਹੋਵੇ। ਸੋ ਮੈਂ ਧੰਨਵਾਦ ਕਰਦਾ ਸਾਡੇ M.L.A. ਸਾਹਿਬ ਦਾ, ਜਿਨ੍ਹਾਂ ਨੇ ਮਤਲਬ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸਿਫਾਰਸ਼ ਨਹੀਂ, ਇੱਕ ਅਸਲੀ ਜਿਹਦਾ ਮਤਲਬ ਹੱਕ ਬਣਦਾ ਸੀ ਇੱਕ ਵਰਕਰ ਦਾ, ਉਸ ਵਰਕਰ ਨੂੰ, ਇਸ ਨਿਮਾਣੇ ਨੂੰ ਉਹਦਾ ਜਿਹੜਾ ਮਾਣ ਦਿੱਤਾ। ਸੋ ਉਹਦਾ ਬਹੁਤ ਉਹਨਾਂ ਧੰਨਵਾਦ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਤੇ ਉਮੀਦ ਮੈਂ ਤੁਹਾਨੂੰ ਆਪਣੇ ਵੱਲੋਂ ਦਿੰਦਾ ਵੀ ਜਿਹੜਾ ਮੈਂ ਇੱਥੇ ਕੰਮ ਨੇ ਜਿਹੜੇ ਸਾਡੇ ਕਿਸਾਨ ਭਰਾਵਾਂ ਦੇ, ਸਾਡੇ ਆੜ੍ਹਤੀਏ ਭਰਾਵਾਂ ਦੇ, ਸ਼ੈਲਰ ਭਰਾਵਾਂ ਦੇ, ਉਹ ਹਮੇਸ਼ਾ ਹੀ ਪਹਿਲ ਦੇ ਆਧਾਰ ਤੇ ਰੂਲ ਦੇ ਮੁਤਾਬਕ, ਸਰਕਾਰ ਜਿਹੜੀ ਹਦਾਇਤਾਂ ਦੇ ਮੁਤਾਬਕ ਜਿਹੜੀ ਆ, ਉਹ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਉਹਨਾਂ ਨੂੰ ਆਉਣ ਨਹੀਂ ਦਿੱਤੀ ਜਾਵੇ।